ਵਾਹਿਗੁਰੂ ਜੀ, ਆਓ ਤੁਹਾਨੂੰ ਦਿਖਾਉਂਦੇ ਹਾਂ ਉਹ ਕਾਰ ਜਿਹੜੀ ਹੜਾਂ ਵਿੱਚ ਵੀ ਨਹੀਂ ਡੁੱਬੀ ਜੀ। ਉਹ ਤੁਹਾਨੂੰ live 'ਚ ਦਿਖਾ ਰਹੇ ਹਾਂ ਜੀ। gurudwara ਸ਼੍ਰੀ ਟਿੱਬੀ ਸਾਹਿਬ 'ਚ ਆਪਾਂ live ਆ। ਉਹ ਕਾਰ ਜਿਹੜੀ ਹੜਾਂ ਵਿੱਚ ਵੀ ਨਹੀਂ ਡੁੱਬੀ ਜੀ। ਆਓ ਦਰਸ਼ਨ ਕਰਾਈਏ ਤੁਹਾਨੂੰ gurudwara ਟਿੱਬੀ ਸਾਹਿਬ।
ਮੈਨੂੰ ਪੁੱਛਿਆ, ਕਹਿੰਦੇ ਬਾਬਾ ਜੀ ਨੇ, ਕਹਿੰਦੇ ਮੈਨੂੰ ਕਹਿੰਦੇ ਕਮਰਾ ਬੁੱਕ ਕਰਾਇਆ ਸੀ। ਮੈਂ ਕਿਹੜਾ? ਕਹਿੰਦੀ ਆ ਦੋ ਬੁੱਕ ਕਰਾਇਆ ਸੀ। ਮੈਂ ਕਿਹਾ ਦਿਖਾ ਤੇ ਮੈਂ ਆਹ ਖਾਦੇ ਪਰਨੇ ਵਾਲਾ।
ਦਰਸ਼ਨ ਕਰਾਉਂਦੇ ਤੁਹਾਨੂੰ। ਉਹ ਕਾਰ ਜਿਹੜੀ ਹੜਾਂ ਵਿੱਚ ਵੀ ਨਹੀਂ ਡੁੱਬੀ, gurudwara ਟਿੱਬੀ ਸਾਹਿਬ ਦੇ ਦਰਸ਼ਨ ਕਰੋ ਜੀ। ਵਾਹ।
ਮੈਂ ਕਿਹਾ ਜੋੜੇ ਘਰ ਚੱਲਿਆ। ਉੱਥੇ ਬੱਚਾ ਆਇਆ। ਇੱਧਰ ਤਾਂ ਦੇਈ ਜਾਂਦੇ। ਨਹੀਂ, ਨਹੀਂ, ਉਹ ਮਜੇ ਮਾਰੋ, ਫਿਰ ਆ ਗਿਆ।
ਆ ਗਿਆ, ਆ ਗਿਆ।
ਇੱਥੇ ਦੇਗ ਨਹੀਂ ਆ ਗਈ।
ਆ ਜਾਣੀ, ਉਹਨੂੰ ਮੈਂ ਕਿਹਾ ਬੰਦਾ ਆ ਗਿਆ, ਮੈਂ ਕਿਸੇ ਦਾ ਕਹਿੰਦਾ ਮੈਨੂੰ।
ਅਸੀਂ ਕਿਹੜੇ ਵਜਾਉਣੇ ਆ? ਕਹਿੰਦਾ, ਮੈਂ ਕਿਹਾ ਸਾਨੂੰ ਕਹਿ ਕੇ ਚੱਕਰ ਕੀ ਕੋਈ ਸਾਮ ਦੇ ਦਿੰਦਾ। ਹਾਂ, ਸੁਣੇ ਕਿਸੇ ਨੇ। ਨਹੀਂ ਆ।
ਵੀਰ ਜੀ, ਵੀਰ ਜੀ, ਉਹ ਵੀਰ ਜੀ, ਭਾਈ ਸਾਹਿਬ, ਤੇ ਕੈਮਰੇ ਬਹੁਤ ਲੱਗੇ, 500 ਕੈਮਰਾ ਲਾਇਆ ਬਾਬਾ ਜੀ ਨੇ ਚਾਰੋਂ।
ਆਓ ਦਰਸ਼ਨ ਕਰਾਈਏ ਤੁਹਾਨੂੰ ਉਸ ਕਾਰ ਦੇ ਜਿਹੜਾ ਹੜ੍ਹਾਂ ਵਿੱਚ ਵੀ ਨਹੀਂ ਡੁੱਬੀ ਜੀ। ਉਹ ਕਾਰ ਹੈ ਤੁਹਾਡੇ ਸਾਹਮਣੇ ਬਿਲਕੁਲ। ਇਤਿਹਾਸ ਲਿਖਿਆ ਹੋਇਆ, ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਹਰਖੋਵਾਲ ਵਾਲੇ, 1950 ਵਿੱਚ ਇਹ ਕਾਰ ਹੈ ਜੀ। ਆਹ ਦੇਖੋ, 1950 ਦੀ ਇਹ ਕਾਰ ਹੈ ਜਿਹੜੀ ਹੜ੍ਹਾਂ ਵਿੱਚ ਵੀ ਨਹੀਂ ਡੁੱਬੀ ਸੀ ਜੀ। ਹੜ੍ਹਾਂ ਦੇ ਵਿੱਚ ਤਰ ਗਈ ਜੀ ਗੱਡੀ। ਦਰਸ਼ਨ ਕਰੋ ਜੀ ਕਾਰ ਦੇ। ਕਾਰ ਹੈ ਜੀ ਜਿਹੜੀ ਹੜ੍ਹਾਂ ਵਿੱਚ ਵੀ ਨਹੀਂ ਡੁੱਬੀ ਜੀ। ਇੱਥੇ gurudwara ਸ਼੍ਰੀ ਟਿੱਬੀ ਸਾਹਿਬ ਆਪਾਂ ਖੜ੍ਹੇ ਹਾਂ ਜੀ। ਇਹ Ropar ਹੈੱਡ ਹੈ ਜੀ, ਇਹ ਸਤਲੁਜ ਦਰਿਆ, Ropar ਹੈੱਡ ਦਾ ਸਤਲੁਜ ਦਰਿਆ। ਲੈ ਲਿਆ ਪ੍ਰਸ਼ਾਦ। ਲੋੜ ਨਹੀਂ ਜੀ। Ropar ਹੈੱਡ ਦਾ ਸਤਲੁਜ ਦਰਿਆ ਜੀ live ਹੈ ਜੀ। ਆਪਾਂ ਦੇਖੋ, ਮੱਛੀ ਫੜੀ ਜਾ ਰਹੀ ਹੈ। ਮੱਛੀ ਫੜੀ ਜਾ ਰਹੀ ਹੈ ਜੀ।
Ropar ਹੈੱਡ ਤੇ ਖੜ੍ਹੇ ਹਾਂ ਆਪਾਂ। ਅਸੀਂ ਇਸ ਟਾਈਮ ਖੜ੍ਹੇ ਹਾਂ ਜੀ Ropar ਹੈੱਡ ਤੇ। ਸਤਲੁਜ ਦਾ ਪਾਣੀ ਬਿਲਕੁਲ ਘੱਟ ਚੁੱਕਿਆ, ਮੱਛੀਆਂ ਫੜੀਆਂ ਜਾ ਰਹੀਆਂ, ਦੇਖੋ ਤੁਹਾਡੇ ਸਾਹਮਣੇ। ਆਹ ਦੇਖੋ ਜੀ, ਸਤਲੁਜ ਦਾ ਪਾਣੀ ਬਿਲਕੁਲ ਘੱਟ ਗਿਆ, ਬਿਲਕੁਲ ਵੀ ਪਾਣੀ ਨਹੀਂ ਚੱਲ ਰਿਹਾ ਇਸ ਟਾਈਮ ਸਤਲੁਜ ਦੇ ਵਿੱਚ। Ropar ਹੈੱਡ ਤੇ ਖੜ੍ਹੇ ਹਾਂ ਜੀ ਆਪਾਂ, Ropar ਹੈੱਡ ਹੈ ਜੀ, gurudwara ਸ਼੍ਰੀ ਟਿੱਬੀ ਸਾਹਿਬ, gurudwara ਸ਼੍ਰੀ ਟਿੱਬੀ ਸਾਹਿਬ ਖੜ੍ਹੇ ਹਾਂ ਜੀ ਇਸ ਟਾਈਮ Ropar ਹੈੱਡ ਤੇ। ਇੱਥੇ ਤੁਹਾਨੂੰ ਆਪਾਂ ਕਾਰ ਦਿਖਾਈ ਆ ਜਿਹੜੀ ਹੜ੍ਹਾਂ 'ਚ ਵੀ ਨਹੀਂ ਡੁੱਬੀ ਜੀ ਕਾਰ। 1950 'ਚ ਹੜ੍ਹ ਆਏ ਸੀ, ਬਾਬਾ ਜੀ ਦੀ ਕਾਰ ਹੈ ਇੱਥੇ ਜੀ, ਜਿਹੜੀ ਡੁੱਬੀ ਨਹੀਂ ਹੈਗੀ ਜੀ, ਵਿੱਚ ਹੈ। ਆਪਾਂ ਤੁਹਾਨੂੰ ਦਰਸ਼ਨ ਕਰਾ ਚੁੱਕੇ ਹਾਂ ਉਸ ਕਾਰ ਦੇ। ਜਾਲ ਸੁੱਟਿਆ, ਦੇਖੋ ਜਾਲ, ਮੱਛੀ ਫੜੀ ਜਾ ਰਹੀ ਹੈ ਸਤਲੁਜ ਹੈੱਡ 'ਚ। live ਇੱਥੇ ਹੀ ਖਤਮ ਕਰ ਦੇਣਾ ਜੀ ਆਪਾਂ ਆਪਣਾ। ਤੇ ਤੁਸੀਂ ਦੇਖੋ, ਇਸ ਟਾਈਮ ਅਸੀਂ ਖੜ੍ਹੇ ਹਾਂ Ropar ਹੈੱਡ ਸਤਲੁਜ 'ਤੇ।